ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੇ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਇੱਕ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦੀ ਗੁਰਮਤਿ ਅਤੇ ਦ੍ਰਿੜਤਾ ਵਾਸਤੇ ਇੱਕ ਬ੍ਰਾਹਮਣ ਨੂੰ ਕਿਹਾ ਕਿ ਜੋ ਕਿ ਸ਼ਨੀ ਦੇਵਤਾ ਦਾ ਦਾਨ ਲੈਂਦਾ ਸੀ, ਕਿ ਆਉਂਦੇ ਸ਼ਨੀਵਾਰ ਨੂੰ ਸ਼ਨੀ ਦੇਵਤੇ ਦਾ ਦਾਨ ਦਰਬਾਰ ਵਿੱਚੋਂ ਲੈ ਆਉਣਾ। ਗੁਰੂ ਜੀ ਦੀ ਗੱਲ ਉੱਤੇ ਬ੍ਰਾਹਮਣ ਨੇ ਹਾਮੀ ਭਰ ਦਿੱਤੀ। ਸ਼ਨੀਵਾਰ ਵਾਲੇ ਦਿਨ ਬ੍ਰਾਹਮਣ ਨੇ ਸੋਚਿਆ ਕਿ ਗੁਰੂ ਦੇ ਦਰਬਾਰ ਵਿੱਚ ਜਾਣਾ ਹੈ, ਗੁਰੂ ਦੀ ਸਿੱਖੀ ਬਹੁਤ ਦੂਰ ਦੂਰ ਤੱਕ ਫੈਲੀ ਹੈ ਅਤੇ ਉਸ ਦੀ ਬਹੁਤ ਮਹਾਨਤਾ ਵੀ ਹੈ, ਇਸ ਲਈ ਮੈਨੂੰ ਅੱਜ ਦਾਨ ਵੀ ਚੰਗਾ ਚੋਖਾ ਮਿਲੇਗਾ। ਤੇ ਉਹ ਬ੍ਰਾਹਮਣ ਆਪਣੇ ਨਾਲ ਕਈ ਖੋਤੇ ਲੈ ਕੇ ਗੁਰੂ ਦੇ ਦਰਬਾਰ ਵਿੱਚ ਸਵੇਰੇ ਹੀ ਹਾਜ਼ਰ ਹੋ ਗਿਆ। ਗੁਰੂ ਜੀ ਦਾ ਦਰਬਾਰ ਸਿੱਖਾਂ ਦੇ ਨਾਲ ਭਰਿਆ ਹੋਇਆ ਸੀ। ਬਹੁਤ ਸਾਰੇ ਸਿੱਖ ਦੂਰੋਂ ਨੇੜਿਓਂ ਗੁਰੂ ਜੀ ਦੇ ਦਰਸ਼ਨ ਕਰਨ ਆਏ ਹੋਏ ਸਨ। ਗੁਰੂ ਜੀ ਨੇ ਦੀਵਾਨ ਨੰਦ ਚੰਦ ਨੂੰ ਕਿਹਾ ਕਿ ਇਸ ਪੰਡਿਤ ਨੂੰ ਸ਼ਨੀ ਦੇਵਤੇ ਦਾ ਦਾਨ ਦੇਣਾ ਹੈ। ਗੁਰੂ ਜੀ ਦੇ ਹੁਕਮ ਅਨੁਸਾਰ ਦੀਵਾਨ ਜੀ ਨੇ ਖੋਤਿਆਂ ਦੇ ਉੱਤੇ ਬਹੁਤ ਸਾਰੀਆਂ ਵਸਤੂਆਂ ਲਦਵਾ ਦਿੱਤੀਆਂ। ਗੁਰੂ ਜੀ ਨੇ ਬ੍ਰਾਹਮਣ ਨੂੰ ਕਿਹਾ ਕਿ ਹੁਣ ਸ਼ਨੀ ਦੇਵਤੇ ਦੀ ਕਰੋਪੀ ਦੂਰ ਹੋ ਜਾਣੀ ਚਾਹੀਦੀ ਹੈ। ਦਰਬਾਰ ਵਿੱਚ ਬੈਠੇ ਸਿੱਖ ਇਹ ਸਭ ਕੁਝ ਦੇਖ ਰਹੇ ਸੀ। ਕੁਝ ਨਾ ਸਮਝ ਸਿੱਖਾਂ ਨੇ ਇਸ ਗੱਲ ਉੱਤੇ ਜ਼ਿਆਦਾ ਧਿਆਨ ਨਾ ਦਿੱਤਾ, ਪਰ ਬਹੁਤ ਸਾਰੇ ਗੁਰਸਿੱਖ ਜੋ ਗੁਰੂ ਦੇ ਅਸੂਲਾਂ ਤੋਂ ਚੰਗੀ ਤਰ੍ਹਾਂ ਜਾਣੂ ਸਨ, ਹੌਲੀ-ਹੌਲੀ ਦਰਬਾਰ ਵਿੱਚੋਂ ਉੱਠ ਕੇ ਉਸ ਬ੍ਰਾਹਮਣ ਦੇ ਪਿੱਛੇ ਦੌੜਨ ਲੱਗੇ ਅਤੇ ਉਸ ਨੂੰ ਬਾਹਰ ਖੇਤਾਂ ਵਿੱਚ ਜਾ ਕੇ ਰੋਕ ਲਿਆ। ਉਹਨਾਂ ਸਿੱਖਾਂ ਨੇ ਬ੍ਰਾਹਮਣ ਨੂੰ ਪੁੱਛਿਆ ਕਿ ਤੁਸੀਂ ਇਹ ਸਮਾਨ ਕਿੱਥੇ ਲੈ ਕੇ ਜਾ ਰਹੇ ਹੋ? ਉਸ ਬ੍ਰਾਹਮਣ ਨੇ ਕਿਹਾ ਕਿ ਇਹ ਤਾਂ ਸ਼ਨੀ ਦੇਵਤੇ ਦਾ ਦਾਨ ਹੈ ਅਤੇ ਗੁਰੂ ਗੋਬਿੰਦ ਸਾਹਿਬ ਜੀ ਨੇ ਸ਼ਨੀ ਦੀ ਕਰੋਪੀ ਤੋਂ ਬਚਣ ਦੇ ਲਈ ਇਹ ਸਭ ਸਮਾਨ ਦਾਨ ਵਿੱਚ ਦਿੱਤਾ ਹੈ।
ਇਸ ਦਾਨ ਦੇ ਸਮਾਨ ਨੂੰ ਕੇਵਲ ਬ੍ਰਾਹਮਣ ਹੀ ਵਰਤ ਸਕਦਾ ਹੈ। ਉਹਨਾਂ ਸਿੱਖਾਂ ਨੇ ਸਾਰਾ ਸਮਾਨ ਉੱਥੇ ਹੀ ਰਖਵਾ ਲਿਆ ਤੇ ਬ੍ਰਾਹਮਣ ਨੂੰ ਕਿਹਾ ਕਿ ਇਸ ਨੂੰ ਵਰਤਣਾ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਹੁਣ ਤੁਸੀਂ ਇੱਥੋਂ ਜਾਓ। ਤੁਸੀਂ ਹਿੰਦੂਆਂ ਨੂੰ ਤਾਂ ਮੂਰਖ ਬਣਾ ਸਕਦੇ ਹੋ, ਪਰ ਸਿੱਖਾਂ ਨੂੰ ਨਹੀਂ। ਹੁਣ ਤੁਸੀਂ ਇੱਥੋਂ ਜਾਓ, ਫਿਰ ਕਦੀ ਵੀ ਇੱਧਰ ਵੱਲ ਨੂੰ ਮੂੰਹ ਨਾ ਕਰਨਾ। ਸਿੱਖਾਂ ਦੀ ਗੱਲ ਸੁਣਨ ਤੋਂ ਬਾਅਦ ਬ੍ਰਾਹਮਣ ਉੱਥੋਂ ਚਲਿਆ ਗਿਆ ਤੇ ਸਿੱਖ ਉਹ ਸਾਰਾ ਸਮਾਨ ਲੰਗਰ ਵਿੱਚ ਲੈ ਆਏ। ਉਹਨਾਂ ਨੇ ਮਾਹਾਂ ਦੀ ਦਾਲ ਨੂੰ ਪੀਹ ਕੇ ਸਰ੍ਹੋਂ ਦੇ ਤੇਲ ਵਿੱਚ ਬੜੇ ਤਲ ਕੇ ਸੰਗਤ ਵਿੱਚ ਵਰਤਾ ਦਿੱਤੇ ਅਤੇ ਲੋਹੇ ਦੇ ਕੜੇ ਬਣਾ ਕੇ ਹੱਥਾਂ ਵਿੱਚ ਪਾ ਲਏ। ਜਦੋਂ ਗੁਰੂ ਜੀ ਨੇ ਸਭ ਸਿੱਖਾਂ ਦੇ ਹੱਥ ਵਿੱਚ ਕੜੇ ਦੇਖੇ ਤਾਂ ਉਹਨਾਂ ਨੇ ਸਿੱਖਾਂ ਨੂੰ ਪੁੱਛਿਆ ਕਿ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ ਹੈ? ਤਾਂ ਸਿੱਖਾਂ ਨੇ ਗੁਰੂ ਜੀ ਨੂੰ ਸਾਰੀ ਕਹਾਣੀ ਦੱਸੀ। ਗੁਰੂ ਜੀ ਸਿੱਖਾਂ ਦੀ ਇਸ ਗੱਲ ਉੱਤੇ ਬਹੁਤ ਖੁਸ਼ ਹੋਏ ਤੇ ਫਿਰ ਕੜੇ ਨੂੰ ਵੀ ਪੰਜ ਕਕਾਰਾਂ ਵਿੱਚ ਸ਼ਾਮਿਲ ਕਰ ਲਿਆ। ਗੁਰੂ ਜੀ ਨੇ ਉਸ ਬ੍ਰਾਹਮਣ ਨੂੰ ਦਰਬਾਰ ਵਿੱਚ ਜਾਣ ਬੁੱਝ ਕੇ ਬੁਲਵਾਇਆ ਸੀ, ਕਿਉਂਕਿ ਉਹ ਸਿੱਖਾਂ ਦੀ ਗੁਰਮਤਿ ਨੂੰ ਪਰਖਣਾ ਚਾਹੁੰਦੇ ਸਨ ਕਿ ਸਿੱਖ ਸਿੱਖੀ ਸਿਧਾਂਤ ਦੇ ਕਿੰਨੇ ਕੁ ਪੱਕੇ ਹਨ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਵਿੱਚ ਸਤਿਨਾਮ ਵਾਹਿਗੁਰੂ ਲਿਖਣਾ ਨਾ ਭੁੱਲਿਓ ਜੀ।